ਪਿੰਡ ਸਿੰਘੇ ਵਾਲਾ ਨੇੜੇ ਮੰਡੀ ਡੱਬਵਾਲੀ ਖੇਤਾਂ ਦੇ ਵਿੱਚ ਬਣੀ ਹੋਈ ਫੈਕਟਰੀ, ਪਟਾਕਿਆਂ ਵਾਲੀ ਫੈਕਟਰੀ ਦੇ ਵਿੱਚ ਹੋਇਆ ਬਲਾਸਟ। ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ 1-1:30 ਦੇ ਕਰੀਬ ਬਹੁਤ ਵੱਡਾ ਧਮਾਕਾ ਹੋਇਆ। ਧਮਾਕੇ ਦੇ ਨਾਲ ਮਲਬਾ ਦੇਖੋ ਕਿੰਨੀ ਦੂਰ ਤੱਕ ਖਿਲਰ ਗਿਆ। 200-300 ਦੀ ਫੁੱਟ ਦੀ ਦੂਰੀ ਤੱਕ ਇੱਟਾਂ, ਗਾਡਰ, ਲੈਂਟਰ ਸੱਟੇ ਗਏ। ਸਾਰਾ ਸਮਾਨ ਟੁੱਟ ਕੇ ਤਬਾਹ ਹੋਇਆ। ਬਿਲਡਿੰਗ ਸਾਰੀ ਟੁੱਟ ਕੇ ਡਿੱਗ ਚੁੱਕੀ। ਦੇਖੋ, ਵੱਡੇ ਵੱਡੇ ਲੈਂਟਰ ਤੋੜ ਕੇ ਧਮਾਕੇ ਨੇ ਥੱਲੇ ਸਿੱਟ ਦਿੱਤੇ। ਦੱਸਿਆ ਜਾ ਰਿਹਾ ਇਸ ਫੈਕਟਰੀ ਦੇ ਵਿੱਚ 15 ਤੋਂ 20 ਦੇ ਕਰੀਬ ਪ੍ਰਵਾਸੀ ਮਜ਼ਦੂਰ ਕੰਮ ਕਰ ਰਹੇ ਸਨ, ਤਾਂ ਜਿਨ੍ਹਾਂ ਦੇ ਵਿੱਚ ਚਾਰਾਂ ਦੀ ਦੱਸਿਆ ਜਾ ਰਿਹਾ ਮੌਤ ਹੋ ਚੁੱਕੀ ਹੈ, ਪੰਜ ਸੀਰੀਅਸ ਹਨ ਅਤੇ ਕੁਝ 10-15 ਜਣਿਆਂ ਨੂੰ ਬਠਿੰਡੇ ਰੈਫਰ ਕੀਤਾ ਗਿਆ। ਤਾਂ ਮੌਕੇ ਤੇ ਧਮਾਕਾ ਸੁਣਦਿਆਂ ਸਾਰ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਇਸ ਘਟਨਾ ਦਾ ਜਾਇਜ਼ਾ ਲਿਆ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਖੇਤਾਂ ਦੇ ਵਿੱਚ ਜੋ ਕਿ ਪਟਾਕਾ ਫੈਕਟਰੀ ਬਣੀ ਹੋਈ ਸੀ ਪਿੰਡ ਸਿੰਘੇ ਵਾਲੇ ਦੇ ਨੇੜੇ, ਤਾਂ 200-300 ਦੀ ਫੁੱਟ ਤੇ ਇੱਟਾਂ ਤੇ ਮਲਬਾ ਜਿੰਨਾ ਜ਼ਿਆਦਾ ਖਿਲਰ ਚੁੱਕਿਆ ਹੈ। ਦੇਖ ਸਕਦੇ ਹੋ, ਬੜੀ ਦੂਰ ਤੱਕ ਇੱਟਾਂ ਦਾ, ਸਮਾਨ ਦਾ ਸਾਰਾ ਖਿਲਾਰਾ ਪਿਆ ਹੋਇਆ ਤੁਸੀਂ ਦੇਖੀ ਜਾਂਦੇ ਹੋ। ਗਾਡਰ ਵਗੈਰਾ ਜੋ ਸਭ ਕੁਝ ਟੁੱਟ ਕੇ ਤਬਾਹ ਹੋ ਚੁੱਕਿਆ। ਤਾਂ ਦੱਸਿਆ ਜਾ ਰਿਹਾ ਇੰਨਾ ਜ਼ਬਰਦਸਤ ਧਮਾਕਾ ਸੀ ਕਿ ਮੰਡੀ ਤੱਕ ਇਹਦੀ ਸੁਣਵਾਈ ਹਰੇਕ ਨੇ ਸੁਣੀ ਹੈ। ਤਾਂ ਇਹਦੇ ਵਿੱਚ ਘੱਟੋ ਘੱਟ 30-35 ਪ੍ਰਵਾਸੀ ਮਜ਼ਦੂਰ ਕੰਮ ਕਰ ਰਹੇ ਸਨ, ਜਿਨ੍ਹਾਂ ਦਾ ਮਲਬੇ ਦੇ ਹੇਠਾਂ ਦੱਬੇ ਜਾਣ ਦਾ ਵੀ ਖਦਸ਼ਾ ਜਤਾਇਆ ਜਾ ਰਿਹਾ। ਤਾਂ ਚਾਰ ਦੀ ਮੌਤ ਹੋ ਚੁੱਕੀ ਹੈ, ਕੁਝ ਬਠਿੰਡੇ ਰੈਫਰ ਕੀਤੇ ਗਏ ਹਨ। ਤਾਂ ਫੈਕਟਰੀ ਸਾਰੀ ਤਬਾਹ ਹੋ ਚੁੱਕੀ ਆ। ਜ਼ਬਰਦਸਤ ਧਮਾਕੇ ਦੇ ਨਾਲ ਪਟਾਕਾ ਫੈਕਟਰੀ ਤਬਾਹ ਹੋਈ। ਰਾਤ ਨੂੰ 1-1:30 ਦੇ ਕਰੀਬ ਹੋਇਆ ਧਮਾਕਾ। ਤਾਂ ਪ੍ਰਸ਼ਾਸਨ ਹਜੇ ਵੀ ਮੌਕੇ ਤੇ ਹੈ। ਇਹ ਹਨ ਜੀ ਤਸਵੀਰਾਂ ਪਟਾਕਾ ਫੈਕਟਰੀ ਦੀਆਂ।